ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਕੱਲ ਆਪਾਂ ਨਾਨਕੀ ਕਾਰਡ ਵੰਡਣ ਗਏ ਸੀ ਤੇ ਅੱਜ ਆਪਾਂ ਚੱਲੇ ਆ ਭੂਆ ਕੋਲੇ। ਤਿਆਰ ਫਿਆਰ ਹੋਈ ਜਾਂਦੇ ਆ। ਉਧਰ ਮੰਮੀ ਵੀ ਆਪਣੀਆਂ ਕਰੀ ਜਾਂਦੀ ਹੈਗੀ ਤਿਆਰੀਆਂ। ਮੰਮੀ ਵੀ ਹੋ ਗਈ ਆ ਤਿਆਰ ਤੇ ਸਮਾਨ ਸਮੂਨ ਪਾ ਲਿਆ ਮਾਤਾ ਸਾਰਾ?
ਆਹੋ ਪਾ।
ਸਾਰਾ ਸਮਾਨ ਸਮੂਨ ਪਾਇਆ ਪਿਆ ਮਾਤਾ ਕਹਿੰਦੀ, ਤੇ ਹੋ ਕੇ ਤਿਆਰ ਤੂਰ ਬੂਟ ਬਾਟ ਪਾ ਲਈਏ ਤੇ ਫਿਰ ਚੱਲਦੇ ਆਂਗੇ ਅੱਜ ਭੂਆ ਕੋਲੇ। ਖਿੱਚ ਕੇ ਤਿਆਰੀਆਂ, ਭੂਆ ਦੇ ਕੋਲੇ ਦੇ ਕੇ ਆਵਾਂਗੇ ਅੱਜ ਕਾਰਡ ਸਾਰੇ ਕਿਤੇ। ਸਾਰੀਆਂ ਭੂਆ ਨਾਲ ਫਿਰ ਪੂਰੀਆਂ ਜਿਹੜੀਆਂ ਨੇ ਗੱਲਾਂ ਵਿੱਚ ਬੜੀਆਂ ਪਈਆਂ ਨੇ ਢਿੱਡ ਦੇ ਵਿੱਚ, ਅੱਜ ਫਿਰ ਮੰਮੀ ਨੇ ਪੂਰੇ ਕੱਢ ਕੇ ਆਉਣੀਆਂ ਨਾ ਸਾਰੀ। ਉਹ ਸਾਰੀਆਂ ਭੈਣਾਂ ਕੋਲੇ ਵੀ ਜਾਣਾ ਤੇ ਭੂਆ ਕੋਲੇ ਵੀ ਜਾਣਾ ਤੇ ਭੂਆ ਦੀਆਂ ਕੁੜੀਆਂ ਕੋਲੇ ਵੀ ਜਾਣਾ।
ਮੈਂ ਪੀ ਲੈ ਪੀ ਲੈ।
ਉਹ ਦੇਖ ਲਓ ਵੀ ਦੋ ਦੋ ਬੈਗ ਭਰੇ ਪਏ ਨੇ। ਉਧਰੋਂ ਹਾਲੇ ਭੂਆ ਅੱਗੇ ਪਤਾ ਨਹੀਂ ਕੀ ਕੁਛ ਦੇ ਕੇ ਮੋੜਨਗੇ, ਉਹਦੀ ਸਮਝ ਨਹੀਂ ਆਉਂਦੀ ਵੀ ਉਹ ਕਿਵੇਂ ਧਰ ਤੁਰ ਕੇ ਲੈ ਕੇ ਆਵਾਂਗੇ। ਚੱਲਦੇ ਆ ਹੁਣ ਸਾਰੀਆਂ ਭੂਆ ਨੂੰ ਤੇ ਭੂਆ ਦੀ ਕੁੜੀਆਂ ਨੂੰ ਅੱਜ ਮਿਲ ਕੇ ਆਵਾਂਗੇ, ਜਿੰਨੇ ਕੁ ਹੋਏ, ਜਿੱਥੋਂ ਤੱਕ ਜਾਂ ਪਹੁੰਚਿਆ ਗਿਆ ਅੱਜ ਵੀ ਇਹ ਮੁੜਾਂਗੇ ਆਥਣ ਤੱਕ ਘਰੇ ਵੀ ਮੁੜਨਾ ਪਊ, ਉੱਥੋਂ ਤੱਕ ਅੱਜ ਚੱਲਾਂਗੇ, ਕਾਰਡ ਵੰਡ ਕੇ ਆਵਾਂਗੇ। ਭੂਆ ਕੋਲੇ ਪਹੁੰਚ ਗਏ ਆਪਾਂ।
ਹਾਂ, ਵਧੀਆ।
ਆ ਸਾਡੀ ਗੁੜੀ ਆ ਗਈ ਭੂਆ ਦੀ।
ਹਾਂ,
ਹੋਰ ਭੂਆ ਠੀਕ ਆ?
ਠੀਕ ਆ, ਠੀਕ ਆ, ਵਧੀਆ।
ਵਲੌਗ ਬਣਾਉਣਾ ਨੀ ਕਾਲੂ, ਕੋਈ ਨਾ ਵਿੱਚ ਹੀ ਅਸੀਂ ਆਇਆ।
ਹਾਂ, ਆ ਸਾਡੀ ਪਹਿਲੀ ਭੂਆ। ਇਹਨੇ ਸਾਡੀ ਭੂਆ ਨੇ ਸਾਡਾ ਬਹੁਤ ਮਾੜਾ ਵਕਤ ਲੰਘਾਇਆ ਹੈਗਾ। ਬਾਹਲੀ ਚੰਗੀ ਆ ਮੇਰੀ ਭੂਆ, ਸਾਰਿਆਂ ਨਾਲੋਂ ਵਧੀਆ ਹੈਗੀ ਇਹ। ਹੁਣ ਪਹਿਲੀ ਭੂਆ ਕੋਲੇ ਬਾਗੇ ਭਾਵੇਂ ਭਾਵੇਂ ਪਹੁੰਚ ਗਏ ਆਪਾਂ। ਇਹ ਬਾਅਦ ਸਾਰੇ ਇੱਥੇ ਲਵੇ ਲਵੇ ਨੇ ਰਿਸ਼ਤੇਦਾਰੀਆਂ, ਸਾਰੀਆਂ ਭੂਆ ਲਵੇ ਲਵੇ ਨੇ।
ਮੰਮੀ ਜੂਆਂ ਜੀ ਬਹੁਤ ਇਹ ਖਾ ਜਾਂਦੀਆਂ ਹੋਣੀਆਂ ਬੂਹਾ, ਮਰ ਜਾਂ ਅੰਦਰ ਵੜ ਜਾਂਦੀਆਂ ਹੋਣੀਆਂ।
ਹੋਰ ਨਰਮੇ ਚ ਭੂਆ ਆ ਗਈ ਆਗਾ। ਹਾਂ
ਇਹ ਆਏ ਆਏ ਹੁਣ ਨਹੀਂ ਨਿਕਲਦੇ ਆਏ ਤਾਂ ਸਪਰੇਅ ਮਾਰਦੀ ਇਹਨਾਂ ਤੇ ਵਿੱਚ ਹੀ ਸੁੱਕ ਗਈਆਂ ਇਹ।
ਹਾਂ, ਚੱਲ ਲੋਟ ਆ।
ਮਰ ਗਈਆਂ। ਹਾਂ, ਮਰ ਗਈਆਂ।
ਹੋਰ ਭੂਆ ਠੀਕ ਆ ਤੂੰ?
ਹੋਰ ਠੀਕ, ਚੜ੍ਹਦੀ ਕਲਾ, ਚੜ੍ਹਦੀ ਕਲਾ ਚ ਬੂਆ।
ਖੁਸ਼ ਆ ਪੂਰੀ?
ਮੁੰਡੇ
ਠੀਕ।
ਮੁੰਡੇ ਗਏ ਕੰਮ ਤੇ ਇਹ ਤਾਂ।
ਬਾਈ ਖੇਤ।
ਅੱਛਾ,
ਬਾਈ ਖੇਤ ਗਿਆ ਹੁਣੀ। ਮਮਾ ਇੱਥੇ ਹੀ ਬੈਠਾ ਹੋਵੇ ਹਜੇ।
ਹਾਂ,
ਇੱਧਰ ਆ ਜਾ ਤੂੰ ਵੀ।
ਕਾਲੂ ਆ ਜਾ, ਤੂੰ ਵੀ ਬਣਾ ਲੈ।
ਆ ਜਾਓ ਦੇ ਦਾ ਆ ਜਾ ਕਾਲੇ। ਇਹ ਸ਼ਗਨ ਭੂਆ ਤੇ ਬੰਨਤੀ ਖੰਮਣੀ ਲੈ ਭੂਆ। ਹੁਣ ਸਭ ਤੋਂ ਪਹਿਲੀ ਵਿੱਚ ਤੇਰੇ ਕੋਲੇ ਆਏ ਆ।
ਮੈਂ ਕਿਹਾ ਮੈਂ ਪਹਿਲੀਆਂ ਚ
ਤੂੰ ਸਾਰਿਆਂ ਨਾਲੋਂ ਪਹਿਲੀਆਂ ਦੇ ਵਿੱਚ ਹੀ ਹੁਣ ਦਾ ਨਾਲ ਤਾਂ ਕਾ- ਕਾਲੇ ਨੂੰ ਪਹਿਲਾਂ ਤੋਰਨਾ ਤੇ ਨਾਲੇ ਉਹਨੂੰ ਆਪਣੇ।
ਮੈਂ ਵੀ ਤੇਰੇ ਕੋਲ ਪਹਿਲੀਆਂ ਚ ਹੀ ਆਉਂਗੀ।
ਹਾਂ,
ਬਸ ਠੀਕ।
ਹਾਂ,
ਦੇ ਠੀਕ ਆ ਭੂਆ, ਓਕੇ ਆ।
ਠੀਕ ਠੀਕ ਹੈ, ਠੀਕ ਹੈ, ਹਾਂ, ਚੜ੍ਹਦੀ ਕਲਾ ਚ ਬਹੁਤ ਖੁਸ਼ ਆ।
ਇਹ ਸਾਡੀ ਭੂਆ ਨੇ ਬਈ ਸਾਡਾ ਬਹੁਤ ਗੁਣ ਕੀਤਾ, ਜਿੰਨਾ ਕਹਿ ਦਈਏ ਇਹਦਾ ਗੁਣ ਕਦੇ ਭੁੱਲਣ ਵਾਲਾ ਕੰਮ ਵੀ ਨਹੀਂ। ਮੇਰੇ ਪਿਓ ਦਾ ਜਦੋਂ ਸਾਡੇ ਤੇ ਫੁੱਲ ਗਰੀਬੀ ਸੀ, ਮੇਰੀ ਭੂਆ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਗਾ। ਹਰ ਦੁੱਖ ਸੁੱਖ 'ਚ ਮੇਰੀ ਭੂਆ ਇਹ ਸਭ ਤੋਂ ਵੱਧ ਸਾਡੇ ਨਾਲ ਖੜੀ ਹੈਗੀ। ਸਭ ਤੋਂ ਪਹਿਲੇ ਤੇ ਤਾਂ ਹੀ ਭੂਆ ਤੇਰੇ ਕੋਲ ਆਏ ਆ ਅਸੀਂ। ਬਾਕੀ ਹੁਣ ਸਾਰੇ ਕਿਤੇ ਜਾਣਾ ਹੋਰ ਕਿਤੇ। ਭੂਆ ਆ ਗਏ ਉਦੋਂ ਦੇਖ ਲਾ, ਪਤਾ ਨਹੀਂ ਕਿੱਧਰ ਲੋਕ ਗਾਹਾਂ ਬਹਿ ਗਏ।
ਹਾਂ, ਲੈ ਬਾਹਰ ਜਾ ਲੈ। ਆ ਗਏ।
ਹਾਂ, ਆਉਂਦਾ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਐਸਾ ਅੱਖ ਅੱਜ ਖੋਲਦੇ ਨੀ, ਮੈਂ ਕਿਹਾ ਬਾਹਰ
ਸਤਿ ਸ਼੍ਰੀ ਅਕਾਲ।
ਹਾਂ, ਹੋਰ ਕੀ ਹਾਲ ਆ?
ਠੀਕ ਆ, ਮੈਂ ਕਿਹਾ ਪਤਾ ਨੀ ਕਿੱਥੇ ਵੜੇ ਬੈਠੇ ਆ।
ਸੈੱਟ ਆ?
ਠੀਕ ਹੈ ਜੀ, ਵਧੀਆ, ਠੀਕ।
ਉਹ ਕਿੱਧਰੋਂ ਲੁੱਕ ਗਏ ਸੀ?
ਉਹ ਗਾਹਾਂ ਬੈਠੇ ਸੀ, ਸੁਣਦੇ ਨਹੀਂ।
ਬਾਤ ਹੀ ਨਵੀਂ ਕੋਠੀ ਐ।
ਹਾਂ।
ਸੁਣਦੇ ਨੀ
ਚੱਲ ਲੋਟ ਆ, ਵਧੀਆ। ਹੋਰ ਸੈੱਟ ਆ?
ਠੀਕ ਹੈ ਜੀ, ਵਧੀਆ।
ਹੁਣ ਆ ਕੇ ਜਿਹਦਾ ਇੰਤਜ਼ਾਰ ਸੀ ਉਹੀ ਭੂਆ ਆ ਗਈ। ਹੋਰ ਭੂਆ ਠੀਕ ਆ?
ਠੀਕ ਆ ਪੁੱਤ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ। ਠੀਕ, ਬਹੁਤ ਵਧੀਆ, ਤੂੰ ਦੱਸ?
ਕਿਵੇਂ ਆ? ਹਾਂ, ਤੇਰੇ ਡੈਡੀ ਤੇਰਾ
ਡੈਡੀ ਤਾਂ ਓਕੇ ਆ ਜਮਾ।
ਵਧੀਆ, ਠੀਕ ਹੈ।
ਮੈਂ ਤੈਨੂੰ ਕਿਹਾ ਸੀ ਘਰੇ ਰਹੀਂ।
ਕਰੀ ਆ ਫਿਰ ਮੈਂ ਕੰਮ ਗਈ ਸੀ ਤੇ ਗਵਾਂਢਣ ਕੋਲੇ, ਮੈਂ ਹੋਰ ਕਿਸੇ ਘਰੇ ਵਗ ਗਈ,
ਵੀਡੀਓ ਨਾ ਜਾਂਦਾ
ਅੱਛਾ
ਉਹ ਹੋਰ ਕਿਤੇ ਭਾਲਦਾ ਫਿਰਿਆ ਤੇਰਾ ਫੁੱਫੜ।
ਅਭੀ ਠੀਕ ਹੈ।
ਹਾਂ, ਅੱਛਾ। ਉੱਪਰ ਕਹਿੰਦਾ ਮੈਂ ਹੁਣ ਇੱਕ ਬੈੱਡ ਜੀ ਲੈ ਗਿਆ।
ਆਈ ਤਾਂ ਹੋਇਆ, ਮੈਂ ਚੱਲ ਕਹਿੰਦਾ ਸੀਗਾ, ਕਹਿੰਦਾ ਮੈਂ ਸੱਦ ਕੇ ਲਿਆਉਣਾ ਭਾਈ, ਕਹਿੰਦਾ ਆਈ ਪਤਾ ਖੜ ਜੇ ਉਹ ਉੱਥੇ, ਕਹਿੰਦਾ ਮੈਂ ਲੀੜੇ ਲੈਣ ਗਈ ਆ ਥੋੜੇ ਸਿਆਉਣ।
ਉਹ ਉਹਨਾਂ ਫੜਾਏ ਹੋਏ ਸੀ ਕੱਪੜੇ,
ਚੱਲ ਲੋਟ ਆ।
ਅੱਛਾ
ਉਹ ਉਹਨਾਂ ਨੇ ਉਹ ਕਰਤੇ ਖਰਾਬ ਜੀ, ਉਹ ਦੁਬਾਰੇ ਫੜਾ ਕੇ ਆਈਆਂ ਕੁੜਤੀ, ਮੈਂ ਕਿਹਾ ਲੋਟ ਕਰਦੀ ਮਾੜੀ ਜਿਹੀ।
ਅੱਛਾ, ਮੈਂ ਲੋਟ ਕਰ ਲਈ।
ਕੋਠੀ ਦਾ ਬਸ ਕੰਮ ਉਹ ਜੋੜੀਆਂ ਜੁੜੀਆਂ ਵੀ ਨਾਲ ਨਾਲ ਹੀ ਉਹ ਕਰਾਉਂਗੇ।
ਦੇਖਦੇ ਆ ਕਿਵੇਂ ਕੁਛ ਬਣ।
ਹੌਲੀ ਹੌਲੀ ਫੜ ਕੇ ਰੂੜੇ ਕਾਂਗ ਨੂੰ ਫੜਾ ਕੇ ਆਈ ਆਂ। ਮੈਂ ਕਿਹਾ ਭੈਣੇ ਉਹਦੇ ਬੰਨ ਕੇ ਆ ਜਾਓ, ਉਹ ਯਾਦ ਆਉਂਦੀ ਆ। ਮੈਂ ਕਿਹਾ ਤੁਸੀਂ ਮੈਨੂੰ ਲੈ ਹੋਰ
ਹਾਂ, ਕਹਿੰਦਾ ਬੰਨ ਕੇ ਲਿਆਇਓ ਕਹਿੰਦੇ।
ਟੈਚੀ ਫੜਾ ਦੇ ਬਾਬਾ।
ਮੈਂ ਕੋਈ
ਲੈ ਭੂਆ ਪੂਰੀ ਖੁਸ਼ੀ ਆ ਫਿਰ।
ਹੋਰ ਤੀਜੇ ਦੇ ਵਿਆਹ ਹੁਣ ਖੁਸ਼ੀ ਹੈ, ਹੋਰ ਕੀ ਹੈ, ਐਦੂ ਉੱਤੋਂ ਦੀ ਕੀ ਖੁਸ਼ੀ ਹੋ।
ਹਾਂ ਨਾ ਫਿਰ ਹੁਣ ਐ ਇੱਕ ਉਹ ਨਾ ਕੰਮ ਕਰੇ ਉਹਦੇ ਵਾਲਾ ਵਿਆਹ ਵਾਲਾ, ਕਿਤੇ ਇੱਕ ਜਾਣਾ ਜਾ ਕੇ ਖੜ ਜਾਓ, ਠੀਕ ਆ?
ਨਾ ਨਾ, ਹੁਣ ਤਾਂ ਟਾਈਮ
ਪਹੁੰਚ ਗਏ
ਹੂੰ ਆਹੋ ਸੱਚ ਕੱਲ ਵੀ ਗਿਆ ਸੀ।
ਟਿੱਬੀ ਵਾਲੇ ਭੂਆ ਕੋਲ।
ਹਾਂ,
ਆਹ ਲਾਉਣਗੇ ਰੌਣਕ ਸਾਰੇ ਵਿਆਹ ਤੇ। ਹੈਂ ਓਏ, ਹੈਂ ਹੈਂ ਓਏ, ਲਾਏਂਗਾ ਰੌਣਕ ਸੀਰਤ?
ਚਾਚੂ ਆ ਗਿਆ ਨਾ, ਚਾਚੂ ਆ ਗਿਆ
ਹਾਂ ਪੁੱਤ, ਕਿਵੇਂ ਆ ਤੂੰ? ਠੀਕ ਆ ਏ ਸੀਰਤ?
ਠੀਕ ਕਰੇ ਤੇਰੀ ਮਮਾ
ਹੈਂ
ਆ ਬਹਿ ਜਾ ਬਈ, ਇੱਥੇ ਬਹਿ ਜਾ।
ਭੂਆ ਤੋਂ ਤਾਂ ਕੰਮ ਹੀ ਨਹੀਂ ਲੋਟ ਆਉਂਦੇ ਹੁੰਦੇ ਜਦੋਂ ਅਸੀਂ ਆਉਣੇ ਹੁੰਦੇ ਆ। ਹੈਂ
ਲੀੜੇ ਪਹਿਲਾਂ ਧੋ ਕੇ ਹਟ ਗਿਆ ਝਾੜੇ ਚ ਤੇ ਮੈਂ ਹੁਣ ਭਾਂਡੇ ਮਾਂਜਦੀ ਸੀਗੀ, ਉਹ ਜਾਂਦਾ ਸੀਗਾ ਲੱਖੋਂ ਟਾਲ ਕੇ ਲਈ।
ਅੱਛਾ, ਬਾਈ ਨੂੰ ਦੂਰਾ ਚ ਮੋੜ ਕੇ ਲੈਂਦਾ, ਬਾਈ ਦਾ ਵਿਚਾਰਾ ਜਾਂਦਾ ਸੀ ਕਿਤੇ। ਸੈੱਟ ਆ। ਹੋਰ ਠੀਕ ਆ?
ਵਧੀਆ ਜੀ, ਸਤਿ ਸ਼੍ਰੀ ਅਕਾਲ।
ਜਵਾਕ ਉਦੋਂ ਅੱਜ ਤਾਂ ਐਤਵਾਰ ਕਰਕੇ ਭੱਜੇ ਫਿਰਦੇ ਹੋਵੋਗੇ ਓਏ ਬਾਹਰ। ਹਾਂ, ਬਾਹਰ ਦੀ ਛੁੱਟੀ ਹੋਈ ਨਾ ਅੱਜ, ਗਾਹ ਕੱਲ ਦੀ ਛੁੱਟੀ ਆ ਨਾ, ਤਾਂ ਮੌਜਾਂ ਲੱਗ ਰਹੀਆਂ ਦੋ ਦਿਨ। ਹੈਂ ਪੂਰੇ ਨਜ਼ਾਰੇ ਹੋ ਰਹੇ ਸੀਰਤ?
ਅੱਜ ਸਾਡੇ ਪੇਪਰ ਸੀ।
ਹੈਂ ਪੇਪਰ ਸੀ? ਹਾਂ, ਸਾਡਾ ਬਾਹਲਾ ਖਰਾਬ ਆ ਜਵਾਕ।
ਡਿੱਗਣਾ ਪਏ।
ਭੂਆ ਕਹਿਣ ਵੀ ਲਾ ਤੇ ਮਟਰ ਐਤਕੀ। ਕਿੰਨਾ ਬੁੱਗੀ ਬਾਣੇ?
ਸਵਾ ਕਿੱਲਾ।
ਸਵਾ ਕਿੱਲਾ ਲਾਇਆ ਹੈਗਾ ਮਟਰਾਂ ਦਾ। ਸੌਖਾ ਕੰਮ ਆ। ਉਹ ਤੋਂ ਬਾਅਦ ਮੱਕੀ ਬੀਜੂਗਾ, ਪਸ਼ੂ ਪਸ਼ੂ ਇਹਨਾਂ ਕੋਲੇ ਬਹੁਤ ਨੇ, ਚਾਰ ਪਾਉਣ ਨੂੰ ਵੀ ਲੋਟ ਆ ਕੰਮ। ਇਹ ਤੋਂ ਬਾਅਦ ਕਹਿੰਦੇ ਗੇਤੀ ਮੱਕੀ ਵੀ ਨਾ ਪਕਾਉਣੀ ਹੋਈ ਪਕਾ ਲੈਣਗੇ, ਚਾਰ ਪਾਉਣਾ ਹੈ ਚਾਰ ਵੀ ਪਾ ਲੈਣੇ। ਇਹਨਾਂ ਨੂੰ ਬਾਲਾ ਨੇ ਯਾਰ ਆਪਣੇ ਨੂੰ ਵੀ ਇਹਨਾਂ ਦੇ ਪਿਛਲੇ ਪਾਸੇ ਹੀ ਆ ਖੇਤ ਘਰ ਦੇ। ਤੁਹਾਡੇ ਤਾਂ ਇੱਥੇ ਸਵਰਗ ਹੀ ਹੈ ਜਮਾ ਯਾਰ ਹਨਾ। ਕੋਈ ਚਾਹੀਦਾ ਇੱਥੇ ਸਬਜ਼ੀਆਂ ਘਰ ਦੇ ਲਵੇ ਲਾ ਕੇ ਭੈਣ ਉਹ ਕਰਨੀ ਹੋਵੇ ਕੁਛ ਹੀ ਕਰੀ ਚੱਲ। ਚੱਲਦੇ ਆ ਪੁੱਤ, ਆ ਸਾਡਾ ਇਹ ਲਾਊ ਵਿਆਹ ਤੇ ਪੂਰੀਆਂ ਰੌਣਕਾਂ। ਚੱਲ ਚੱਲੀਏ।
ਕਿਵੇਂ ਜੂੰਡੇ ਖੋਲੇ ਨੇ ਕਿਤੇ।
ਲੈ।
ਰਾਵੜ ਬੰਨਣੇ।
ਭੂਆ ਕਹਿੰਦੀ ਤੇਰਾ ਵਿਆਹ ਹੋ ਜੇ, ਚੱਕ ਭੂਆ ਫਿਰ। ਓਕੇ ਆ, ਪਾ ਦੀ ਹੁਣ ਧਮਾਲ। ਲੈ ਉਹ ਬਣਾ ਲਓ ਖੰਮਣੀ।
ਓਏ ਲੈ ਖੰਮਣੀ ਬੰਨੀ ਤੁਹਾਡੇ। ਲੈ ਵਿੱਚ ਕਰ ਪੁੱਤਰ।
ਲੱਤ ਕਰ ਇੱਧਰ। ਹਾਂ, ਆ ਦੇਖ।
ਲੈ ਆਏ ਆਏ ਦੇਖੀ, ਡੈਡੀ ਵਾਂਗ ਬਣਾ ਲਓ।
ਫੇਰ ਤੋਰਾ ਤੇਰੇ ਖੰਮਣੀ ਬਣੀ ਪੁੱਤ। ਆ ਮੇਕਅਪ ਫੇਰ ਲਿਆ ਤੂੰ, ਹਟਦਾ ਨਹੀਂ।
ਆਹੋ ਲੈ ਟਿਕਦੀ ਨੀ ਤੂੰ।
ਓਹੋ, ਸਾਰੀ ਕਿੱਟੀ ਚੱਕੀ ਫਿਰਦਾ, ਦੇਖੀ ਲੈ।
ਹੋਰ ਇਹੀ ਲਿਆਉ, ਇਹੀ ਤਾਂ ਕੰਮ ਕਰਦੀ ਇਹਨਾਂ ਦਾ।
ਆਹ ਦੇਖੀ ਲੈ,
ਲੈ ਹੱਥ ਕਰ,
ਇੱਧਰ ਲੱਤ ਕਰ।
ਇਹ ਕਿਹਨੇ ਦਿੱਤੀ ਤੈਨੂੰ?
ਹੱਥ ਕਰ ਪੁੱਤ। ਲੈ ਬੰਨੀ ਖੰਮਣੀ ਆਪੇ ਆਈ ਬੰਦ
ਮੇਰੇ ਭੂਆ ਦਾ।
ਭੂਆ ਦਾ?
ਕਿੱਧਰ ਲੱਗੀ।
ਉਹ ਭੂਆ ਦਾ ਤਾਂ ਹੈਗਾ ਤਾਂ ਖਾਸਾ ਮਹਿੰਗਾ ਹੋਊ। ਦੇਖੀ ਲੈ ਮੰਮੀ, ਆਹ ਦੇਖ ਤਾਂ ਲੈ ਮਾਂ। ਓਹੋ,
ਇਹੀ ਲਾਉਂਦਾ ਬੂਟ।
ਹਾਂ ਲੈ।
ਦੇਖ ਤਾਂ ਲੈ, ਸਾਰੇ ਰੰਗ ਨੇ ਮਾਂ ਇਹ 'ਚ ਤਾਂ।
ਹਾਂ, ਉਹ ਉਹਨਾਂ ਨੇ ਵੀ ਐਂ ਫੜਾਤੇ ਨੇ।
ਆਹ ਦੇਖ ਮੇਰੇ ਬੰਨੇ।
ਨਾ ਪੁੱਤ, ਹੈ ਠੀਕ ਆ, ਇੱਕ ਦੀ ਬਣਦੇ ਹੁੰਦੇ ਪੁੱਤ। ਨਹੀਂ, ਇੱਧਰ ਵੀ ਬਣਾਉਂਗਾ ਨਾ। ਠੀਕ ਆ ਬਸ।
ਬਣਾ ਲਈ, ਕੋਈ ਨਹੀਂ ਫਿਰ।
ਹੂੰ।
ਪਰਮਾਤਮਾ ਸਭ ਤੇ ਲਿਆਵੇ। ਆ ਚਾਹ ਦੀ ਖੇਚਲਾ ਕਰੀ ਬਾਲੀ ਬਾਲੀ ਪ੍ਰਵੀਨ
ਇਹਨਾਂ ਰੰਗ ਭਾਗ ਲਾਵੇ ਮਹਾਰਾਜ ਹੈ।
ਆ ਵੀ ਸਾਡੀ ਭੂਆ ਗਈ, ਇਹਦੇ ਕੋਲ ਬਥੇਰੇ ਪਰੌਂਠੇ ਖਾਦੇ ਨੇ ਅਸੀਂ ਛੋਟੇ ਹੁੰਦਿਆਂ ਨੇ।
ਵੀਡੀਓ
ਵਾਧੂ ਉਰੇ ਇੱਥੇ।
ਜਾਂਦਾ ਨਾ ਇੱਥੋਂ ਤਾਂ ਹਨਾ, ਲੈ ਕੇ ਜਾਂਦੇ ਨੇ ਜਾਂਦਾ
ਹਾਂ,
ਬਾਹਲੀ ਵਧੀਆ ਆਉਂਦਾ, ਬਾਹਲੀ ਮੋਹ ਹੁੰਦਾ ਜੋ ਇਹ ਵਗ ਜਾਂਦਾ, ਜੋ ਜੀ ਨਾ ਲੱਗਦਾ।
ਹਾਂ। ਬਾਲੀ ਹੋਰ ਲੱਗਦਾ ਹਾਂ।
ਮੈਂ ਤੇ ਲਵੀ ਕਦੇ ਕੁਛ ਪੱਟ ਕਰ ਦਿੰਦੇ, ਕਦੇ ਕੁਛ ਕਰਨੇ, ਬਥੇਰੇ ਕੋ ਕਰੇ ਕਰਨੇ। ਚੱਕ ਕਰਤੇ ਖੁਸ਼ ਸਾਰੇ।
ਹੂੰ ਹੂੰ।
ਫਿਰ ਤਾਂ ਆਹ ਸੂਟ ਆ।
ਹਾਂ, ਬਾਪੂ ਜੀ ਦੇ ਭੂਆ ਦੇ ਪੁੱਤ ਨੇ ਇਹ। ਇੱਥੇ ਭੂਆ ਕੇ ਪਿੰਡ ਹੀ ਰਿਸ਼ਤੇਦਾਰੀ ਆ। ਹੁਣ ਤਾਂ ਅਸੀਂ ਆਉਣੋਂ ਹਟ ਗਏ ਇਹਨਾਂ ਦੇ ਥੋੜ੍ਹਾ ਜਿਹਾ, ਕਿਉਂਕਿ ਲਗਭਗ ਸੌ ਸਾਲ ਦੇ ਲਵੇ ਹੋਣ ਵਾਲੇ ਆ। ਸਿਆਣ ਚ ਆਉਣੋਂ ਹਟ ਗਏ ਸਾਰੇ ਇਹਨਾਂ ਦੇ। ਗੁਰਸਿੱਖ ਬੰਦੇ ਨੇ ਸ਼ੁਰੂ ਤੋਂ ਹੀ, ਪਰ ਵਰਤਦੇ ਅੱਜ ਵੀ ਫੁੱਲ ਆ, ਜਿਵੇਂ ਪਹਿਲਾਂ ਸੀ ਹੁਣ ਵੀ ਅੱਜ ਵੀ ਫੁੱਲ ਵਰਤਦੇ ਆ। ਜਿੰਨਾ ਚਿਰ ਬਾਪੂ ਜੀ ਰਹੇ ਉਹਨਾਂ ਚਿਰ ਸਾਰਾ ਬਾਹਲਾ ਸੀ, ਹੁਣ ਵੀ ਪਰ ਜਿਵੇਂ ਵਿਆਹ ਸ਼ਾਦੀ ਆ ਤਾਂ ਸਾਰਿਆਂ ਨੂੰ ਸਾਦੀ ਸਾਦੇ ਆ। ਇੱਥੇ ਸਾਡੀ ਟਿੱਬੀ ਕਈ ਰਿਸ਼ਤੇਦਾਰੀਆਂ ਨੇ, ਭੂਆ ਵੀ ਇੱਥੇ ਆ ਆਪਣੀ, ਇਹਨਾਂ ਨੇ ਰਿਸ਼ਤਾ ਕਰਾਇਆ ਸੀ ਭੂਆ ਦਾ ਵੀ। ਤੇ ਗਾਹਾਂ ਭੈਣ ਵੀ ਆਪਣੀ ਇੱਥੇ ਹੀ ਪਈ ਹੋਈ ਹੈ ਟਿੱਬੀ ਵੀ। ਇਹ ਗੱਲ ਰਿਸ਼ਤੇਦਾਰੀਆਂ ਵਰਤਣ ਨਾਲ ਹੁੰਦੀਆਂ ਨੇ। ਸਾਲ ਦੀ ਉਮਰ ਹੋ ਗਈ ਬਾਪੂ ਤੇਰੀ?
ਹੈਂ?
ਕਿੰਨੇ ਸਾਲ ਦੀ ਉਮਰ ਹੋ ਗਈ?
ਉਮਰ ਤਾਂ ਮੇਰੀ ਹੋ ਗਈ ਦੋ ਦੋ ਸਾਲ ਤਾਂ ਦੋ ਸੌ ਸਾਲ ਤੋਂ ਦੋ ਸਾਲ ਟੱਪ ਗਏ ਹੋਣਗੇ।
ਹੂੰ। ਦੋ ਸਾਲ ਉੱਪਰ ਟੱਪ ਗਏ।
ਹਾਂ।
ਤੇ ਬਾਪੂ ਨਾਲ ਕਿੰਨਾ ਕੁ ਪਿਆਰ ਸੀ ਤੇਰਾ?
ਹੈਂ?
ਜੱਗਰ ਬਾਪੂ ਨਾਲ ਕਿੰਨਾ ਕੁ ਪਿਆਰ ਸੀ ਤੇਰਾ?
ਉਹਦਾ ਬਾਹ ਪਿਆਰੀ ਸੀ, ਬਾਹ ਪਿਆਰੀ ਸੀ ਇਹ।
ਦੇਖੋ ਹਲੇ ਵੀ ਯਾਦ ਆ ਬਾਪੂ ਦੇ ਬਾਰੇ ਤਾਂ ਯਾਦ ਆ, ਪਰ ਸਾਨੂੰ ਨਹੀਂ ਨਾ ਉਹ ਕਰਕੇ, ਸਾਨੂੰ ਬਾਪੂ ਨਾਲ ਤਾਂ ਬਹੁਤ ਉਹ ਸੀ ਐ।
ਹੈਂ, ਪੂਰਾ। ਹਾਂ,
ਹਾਂ, ਭੂਆ ਦਾ ਪੁੱਤ ਸੀ ਨਾ ਫਿਰ।
ਹੋਰ ਹਾਂ, ਮੈਨੂੰ ਪਤਾ ਹੈ।
ਹਾਂ ਹਾਂ, ਤੇ ਤੁਸੀਂ ਐਂ ਦੇਖੋ ਅੱਜ ਵੀ ਯਾਦ ਚੇਤੇ ਹੈਗਾ ਤੇ ਇੱਕ ਸੌ ਦੋ ਸਾਲ ਦੀ ਉਮਰ ਹੋ ਗਈ ਤੇ ਹਲੇ ਬਰਕਰਾਰ ਹੈ।
ਇਹ ਵੀ ਚਾਂ ਤੱਕ ਕਿਹਾ ਜਾ ਜੋ ਜਗ੍ਹਾ ਹੋਈ ਜਾਏ ਲੱਗੇ ਮਿੰਟ ਹੀ ਲੱਗ ਗਿਆ।
ਹਾਂ, ਉਹਨਾਂ ਨੂੰ ਵੀ ਉਹ ਅਟੈਕ ਹੀ ਹੋ ਗਿਆ ਸੀ ਨਾ, ਅਟੈਕ ਕਰਕੇ ਹੋ ਗਿਆ ਉਹਨਾਂ ਨੂੰ ਵੀ।
ਹੈਂ, ਹੋਰ।
ਹਾਂ
ਅੱਛਾ, ਮੈਨੂੰ ਹਟਾਏਗਾ ਹੋਇਆ, ਮੈਨੂੰ ਗਿਆਨ ਨਹੀਂ ਹੈ ਪੂਰਾ।
ਹਾਂ, ਅੱਛਾ, ਗਿਆਨ ਨਹੀਂ ਰਿਹਾ, ਦਿਮਾਗ ਦਿਮਾਗ ਤੋਂ ਗਿਆਨ ਘਟ ਗਿਆ।
ਹੈਂ, ਹਾਂ, ਗਿਆਨ ਜਮੇ ਨਹੀਂ ਹੈ ਪੂਰਾ।
ਅੱਛਾ, ਚਾਅ ਚੇਤਾ ਭੁੱਲਣ ਲੱਗ ਗਿਆ।
ਹਾਂ ਹਾਂ
ਅੱਛਾ,
ਉਹ ਵਿਚਾਰੀ ਰਹੇਗੀ।
ਲੈ ਕਿੰਨਾ ਯਾਦ ਆ ਹਨਾ ਮੰਮੀ, ਹਨਾ ਵੀ ਡੈਡੀ ਵਰਗਿਆਂ ਨੂੰ ਨਹੀਂ ਭੁੱਲਦਾ ਲੈ ਮੰਮੀ ਹਨਾ।
ਹੂੰ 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 ਹੋਰ
ਇਹ ਬਾਪੂ ਜੀ ਦੀ ਭੂਆ ਦਾ ਪੁੱਤ ਤੁਸੀਂ ਦੇਖ ਲਓ ਵੀ ਡੈਡੀ ਵਰਗਿਆਂ ਨੂੰ ਵੀ ਸਾਰਿਆਂ ਨੂੰ ਐ ਹਲੇ ਇੱਕ ਸੌ ਦੋ ਸਾਲ ਦੀ ਉਮਰ ਹੋ ਗਈ ਕਹਿੰਦਾ, ਤੇ ਪਰ ਯਾਦ ਸਾਰਾ ਕੁਛ।
ਹੂੰ ਹੋਰ ਹਾਂ ਫਿਰ ਹੋਰ।
ਗੁਰਦੁਆਰੇ ਵਗ ਜਾਣਾ ਕਹਿੰਦਾ ਮੈਂ ਆਪੀ ਪਾ ਕਹਿੰਦਾ ਗੁਰਦੁਆਰੇ ਨੂੰ ਭੁੱਲਿਆ, ਹੋਰ ਕਾ ਸਾਰਾ ਕੁਝ ਭੁੱਲ ਜਾਂਦਾ ਕਹਿੰਦਾ ਮੇਰੇ ਦਿਮਾਗ 'ਚ, ਕਿਉਂਕਿ ਸ਼ੁਰੂ ਤੋਂ
ਹੂੰ ਹੂੰ ਹੁਣ ਤਾਂ ਆਇਆ ਨਹੀਂ ਜਾਂਦਾ, ਹੁਣ ਤਾਂ ਇਹ ਜੀ ਠੂਠੇ ਵਾਲੀ ਹੈ ਨਾ, ਠੂਠੇ ਵਾਲੀ ਆਇਆ ਨਹੀਂ ਜਾਂਦਾ ਸੋਥੋਂ ਹੁਣ।
ਹਾਂ। ਆ ਮੈਂ ਇਕੱਲੇ ਤੋਂ ਰਹਿੰਦਾ ਬਈ,
ਹਾਂ, ਇਕੱਲੇ ਤੋਂ ਨਹੀਂ ਆਇਆ ਜਾਂਦਾ। ਹਾਂ
ਹਾਂ,
ਮੈਨੂੰ ਗਿਆਨ ਨਹੀਂ ਹੈ, ਗਿਆਨ ਨਹੀਂ ਹੈ।
ਗਿਆਨ ਨਹੀਂ ਰਿਹਾ ਕਹਿੰਦਾ,
ਹਾਂ, ਰਿਹਾ ਨਹੀਂ, ਹਾਂ ਸਹੀ ਗੱਲ ਹੈ।
ਹਾਂ,
ਹਾਂ
ਗਿਆਨ ਕਹਿੰਦਾ ਵੀ ਉਹ ਨਹੀਂ ਕਰਦਾ, ਦਿਮਾਗ ਨਹੀਂ ਕੰਮ ਕਰਦਾ।
ਹਾਂ, ਦਿਮਾਗ ਨਹੀਂ ਅੱਗੇ ਤਾਂ ਵਿਚਾਰਾ ਉਹਦੀ ਵਗ ਜਾਂਦਾ ਥੋੜੇ ਚਿਰ।
ਹਾਂ, ਜਦੋਂ ਮੈਂ ਦੱਸਿਆ ਮੈਂ ਬਿੰਦਰ ਦਾ ਮੁੰਡਾ, ਐਂ ਵੀ ਪਤਾ ਵੀ ਉਹ ਸਾਰਿਆਂ ਬਾਰੇ ਦੱਸਤਾ ਫਿਰ, ਗੋਰਾ ਆਪਣਾ ਅੰਦਰਲਾ ਕਾਲਾ, ਹਾਂ ਮਹਿੰਦਰੋ, ਸਾਰਿਆਂ ਦੇ ਸਾਰੇ ਇਕੱਲੇ ਹੀ ਇਕੱਲੇ ਯਾਦ ਆ ਮੰਮੀ ਹਨਾ।
ਹੂੰ ਹਾਂ ਹਾਂ, ਗੋਰਾ ਹੋਰ ਅਯੋਧਿਆ ਵਾਲਾ ਕਹਿੰਦਾ ਸਾਰੇ ਸਾਰੇ ਕਾਲੇ। ਹਾਂ। ਹੂੰ ਹੂੰ ਹੂੰ
ਅੱਜ ਵੀ ਕੀ ਆ ਰਿਸ਼ਤੇ ਦੇਖ ਲਓ ਕਿੱਡੀ ਵੱਡੀ ਚੀਜ਼ ਹੈ, ਗਾਹਾਂ ਭੈਣਾਂ ਵੀ ਵੱਡੀਆਂ ਯਾਦ, ਸਾਰਾ ਕੁਛ ਅੱਜ ਵੀ ਚੇਤੇ ਆ ਨਾ।
ਹੂੰ ਹੋਰ
ਊਂ ਦੇਖ ਲਓ ਜਮਾਂ ਵੀ ਊਂ ਕੋਈ ਦਿਮਾਗ ਤੇ ਗੱਲ ਯਾਦ ਰਹਿੰਦੀ ਹੈ ਹਨਾ।
ਹਾਂ, ਚੱਲ ਆ ਜਾ।
ਚੱਲ ਫਿਰ ਚੱਲੀਏ, ਚੰਗਾ ਜੀ
ਚੰਗਾ ਚੰਗਾ ਤਾਇਆ ਜੀ,
ਪਾਣੀ ਪੀਣੀ ਹੈ,
ਫਿਰ।
ਜਾਂਦੇ।
ਹੋਣੀ ਹੈ।
ਚਾਹ ਪੀ ਲਈ, ਪੀ ਲਈ ਚਾਹ।
ਚੰਗਾ ਜਾਂਦੇ, ਪੀ ਲਈ ਚਾਹ, ਪੀ ਲਈ।
ਹਾਂ, ਅੱਛਾ ਬਾਈ, ਕਿਹੜਾ ਦਿਨ ਬਈ ਵਿਆਹ ਦਾ?
ਹਾਂ
ਵਿਆਹ ਦਾ ਆਪਣਾ ਮਾਘ ਦਾ ਮਹੀਨਾ ਆ ਜਾਊਗਾ।
ਮਾਂ
ਹੂੰ
ਹਾਂ
ਮੈਂ ਤਾਂ ਅੱਜ ਦੋ ਦਿਨ ਬਸ ਬਸ ਮਾਂ ਵੀ ਆ ਗਿਆ ਬਸ।
ਹਾਂ, ਪੋਹ, ਹਾਂ ਫਿਰ ਗਾਹਾਂ ਆ ਜਾਊਗਾ, ਪੋਹ ਚੜੂਗਾ ਹੁਣ, ਪੋਹ ਚੜ ਜੂ, ਪੋਹ ਤਾਂ ਊਈਂ ਨਿਕਲ ਜੂਗਾ,
ਹਾਂ,
ਹਾਂ ਹਾਂ ਹਾਂ,
ਦਿਨ ਨਿੱਕੇ ਨਿੱਕੇ ਹੁੰਦੇ ਆ।
ਲੈ ਮੰਮੀ ਹਨਾ ਸਾਰਾ ਕੁਝ ਚੇਤੇ ਆ ਨਾ।
ਹੂੰ ਹੋਰ ਹਾਂ।
ਇੱਕ ਸੌ ਦੋ ਸਾਲ ਦੀ ਉਮਰ ਆ, ਤੁਸੀਂ ਦੇਖ ਲਓ, ਕਹਿ ਦਿੰਦੇ ਆ ਬੰਦੇ ਯਾਰ ਹਨਾ ਵੀ ਉਹ ਨੇ।
ਆਹੋ ਜੀ।
ਹੂੰ ਅੱਛਾ, ਇੱਕ ਸੌ ਦੋ ਸਾਲ ਦੀ, ਅੱਛਾ ਫੇਰ ਲੈ ਦੱਸ, ਇੱਕ ਸੌ ਦੋ ਸਾਲ ਦੀ ਉਮਰ ਆ।
ਹਾਂ, ਹਲੇ ਵੀ ਬੰਦੇ ਬਹੁਤ, ਇੱਕ ਸੌ ਦੋ ਸਾਲ ਦੀ ਹੋ ਗਈ ਉਮਰ।
ਹੋਰ ਇੱਕ ਮਿੰਟ ਮਾਸੀ।
ਕਿਉਂ? ਹਾਂ ਹਾਂ ਹਾਂ, ਉਹ ਬਾਈ ਕੋਲੇ
ਪੰਜਵੀਂ ਭੂਆ ਵੀ ਆ ਗਈ।
ਉਹਦੇ ਲਿਆ ਸੀ ਗੋਭੀ, ਮੈਂ ਕਿਹਾ ਚੱਲ ਮੈਂ ਲਿਆਉਂਦੀ ਦਾਲ ਤਾਂ।
ਆਉਂਦਾ। ਹਾਂ।
ਚਲੋ ਭੂਆ ਫਿਰ ਹੁਣ ਸਾਨੂੰ ਉਹ ਕਰ ਜਾਣ ਦਿਓ, ਟਾਈਮ ਬਹੁਤ ਹੋ ਗਿਆ ਸਾਨੂੰ ਆਇਆਂ ਨੂੰ, ਹੁਣ ਅਸੀਂ ਜਾਣਾ।
ਜਾਓ ਜੀ ਆਇਆਂ ਨੂੰ।
ਹਾਂ ਆਇਆ ਵਾਂ।
ਮੈਂ ਕਿਹਾ ਮੁੰਡਿਆਂ ਨੂੰ ਚੱਲ ਭਾਈ ਤੁਹਾਡਾ ਉਹ ਕੀ ਲੱਗਦਾ ਉਹ ਭਾਈ ਫਿਰ ਫਕੀਰ ਦੀ ਆਇਆ।
ਹਾਂ,
ਮੈਨੂੰ ਐ ਸਮਝ ਵੀ ਵਿਆਹ।
ਪਰ ਵੀ ਦੂਜੀ ਗਲੀ ਮੁੜ
ਉਧਰ ਸਾਡਾ ਫੁੱਫੜ ਭਗਤ ਵਿਚਾਰਾ ਸਾਰਾ ਦਿਨ ਕੰਮ ਹੀ ਕਰਦਾ ਰਹਿੰਦਾ, ਕਦੋਂ ਮਰਜ਼ੀ ਦੇਖ ਲਓ ਕੰਮ ਹੀ ਕਰਦਾ।
ਹਾਂ ਵੀ ਚੰਗਾ ਵੀ ਉਹ ਸੜਕ ਆ ਨਾ ਦੂਜੀ ਗਲੀ ਮੁੜ ਜੀ, ਜੇ ਤੂੰ ਟਾਵਰ ਟਾਵਰ ਦਾ ਪਟੇਗਾ ਉਹ ਲੋਕ।
ਠੀਕ ਆ ਆਪਣਾ, ਠੀਕ ਆ। ਹਾਂ।